ਇਹ ਦੇਹ ਜਿਹੜੀ ਹੈ ਦਰੁਸਤ ਰਹੇਗੀ। ਹੱਥ ਕੰਗਣ ਨੂੰ ਆਰਸੀ ਕੀ, ਮੈਂ ਪਹਿਲਾਂ ਵੀ ਕਿਹਾ ਸੀ ਕਿ ਬਠਿੰਡੇ 'ਚ ਤਾਂ ਤਿੰਨ ਮਹੀਨੇ ਪਹਿਲਾਂ ਹੀ ਹਾਲੇ ਇੱਕ ਪੁਲ ਦਾ ਉਦਘਾਟਨ ਹੋਇਆ ਤੇ ਐਗਜ਼ੈਕਟਲੀ ਤਿੰਨ ਮਹੀਨਿਆਂ ਬਾਅਦ ਇੱਕ ਹੋਰ ਬੱਤੀ ਕਰੋੜ ਦਾ ਪ੍ਰੋਜੈਕਟ, ਛੋਟੀ ਗੱਲ ਨਹੀਂ ਹੈ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਸੀਐਮ ਸਾਹਿਬ ਸਾਡੇ ਵਿੱਚ ਪਹੁੰਚ ਚੁੱਕੇ ਨੇ। ਜ਼ੋਰਦਾਰ ਤਾੜੀਆਂ ਨਾਲ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਏ ਜੀ। ਬੇਨਤੀ ਕਰਾਂਗੇ ਸੀਐਮ ਸਾਹਿਬ ਨੂੰ ਕਿ ਅੱਜ ਦੇ ਇਸ ਪ੍ਰੋਜੈਕਟ ਦਾ, ਰੇਲਵੇ ਓਵਰਬ੍ਰਿਜ ਮੁਲਤਾਨੀਆ ਪੁਲ, ਇਸ ਨੂੰ ਲੋਕ ਅਰਪਣ ਕੀਤਾ ਜਾਵੇ।
ਸਾਡੀ ਫੋਟੋ ਦੀ ਲੋੜ ਹੀ ਨਹੀਂ।
ਜ਼ੋਰਦਾਰ ਤਾੜੀਆਂ ਜੀ। ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ।
ਮੈਂ ਕਰਾਵਾਂ ਪਾਸੇ ਨਹੀਂ ਹੁੰਦਾ। ਮੈਂ ਹੁਣੇ ਕਰਾ ਦਾਂ। ਆ ਸੀਐਮ ਸਾਹਿਬ, ਇੱਕ ਵਾਰੀ ਫੋਟੋ ਫੇਰ ਕਰਾਓ ਜੀ, ਸਾਨੂੰ ਫੋਟੋ ਨਹੀਂ ਮਿਲੀ ਇੱਕ ਵੀ, ਮੁੜ ਕੇ ਕਾਪੀਰਾਈਟ ਆ ਜਾਂਦਾ ਜੀ ਉੱਤੋਂ। ਸੀਐਮ ਸਾਹਿਬ, ਆ ਫੋਟੋ ਕਰਾਓ ਜੀ, ਸਾਨੂੰ ਫੋਟੋ ਨਹੀਂ ਆਈ, ਉਹ ਕਾਪੀਰਾਈਟ ਆ ਜਾਊਗਾ ਜੀ।
ਭਾਜੀ, ਸਰ, ਸਰ ਥੋੜਾ ਇੱਧਰ।
ਸਭ ਤੋਂ ਪਹਿਲਾਂ
ਲਾ ਕੇ ਰਿਕਾਰਡਿੰਗ।
ਮਾਲਵੇ ਦਾ ਦਿਲ ਸਮਝੇ ਜਾਂਦੇ ਬਠਿੰਡਾ
ਟੈਲੀ ਕਰ ਲੈ।
ਸ਼ਹਿਰ ਦੇ ਸਾਰੇ ਪਤਵੰਤੇ ਸੱਜਣ, ਸਾਡੇ ਐਮਐਲਏ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਆਲੇ ਦੁਆਲੇ ਦੇ ਇਲਾਕੇ ਤੋਂ ਆਏ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਵੀ ਨਜ਼ਰ ਆ ਰਹੇ ਨੇ। ਇੱਥੋਂ ਦਾ ਸਾਰਾ ਮੀਡੀਆ, ਬਠਿੰਡਾ ਦਾ print media, electronic media, social media, ਜਿੰਨੇ ਵੀ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਹੈ। ਨਵੇਂ ਸਾਲ ਦੀਆਂ, ਲੋਹੜੀ ਦੀਆਂ, ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਵੀ ਨੇ। ਅੱਜ ਰੇਲਵੇ ਬ੍ਰਿਜ ਜਿਹੜਾ ਮੁਲਤਾਨੀਆ ਪੁਲ ਹੈ, ਉਹਦੇ ਰਸਮੀ ਤੌਰ ਤੇ ਉਦਘਾਟਨ ਵਾਸਤੇ ਇਕੱਠੇ ਹੋਏ ਹਾਂ। ਬੜੇ ਚਿਰਾਂ ਤੋਂ ਚੱਲੀ ਆ ਰਹੀ ਇਹ ਮੰਗ ਸੀਗੀ, ਕਿਉਂਕਿ ਬਠਿੰਡਾ ਦੇਸ਼ ਦੇ ਵੱਡੇ ਜੰਕਸ਼ਨਾਂ ਦੇ ਵਿੱਚ, ਰੇਲਵੇ ਜੰਕਸ਼ਨਾਂ ਦੇ ਵਿੱਚ ਸ਼ੁਮਾਰ ਹੁੰਦਾ ਹੈ। ਤਾਂ ਇਸ ਕਰਕੇ ਪਾਪੂਲੇਸ਼ਨ ਦੇ ਨਾਲ ਨਾਲ ਟ੍ਰੇਨਾਂ ਦੀ ਗਿਣਤੀ ਵੀ ਦਿਨ ਬ ਦਿਨ ਵੱਧ ਰਹੀ ਹੈ। ਤਾਂ ਉਹਦੇ ਕਰਕੇ ਕਈ ਪੁਲ ਐਸੇ ਨੇ ਜਿੱਥੋਂ ਬਠਿੰਡਾ ਕਈ ਭਾਗਾਂ 'ਚ ਵੰਡਿਆ ਜਾਂਦਾ ਹੈ, ਕਈ ਵਾਰੀ ਦੁਕਾਨਾਂ ਪੁਲ ਦੇ ਪਰਲੇ ਪਾਸੇ ਰਹਿ ਜਾਂਦੀਆਂ, ਘਰ ਜਿਹੜੇ ਨੇ ਉਹ ਇੱਧਰ ਰਹਿ ਜਾਂਦੇ ਨੇ, ਕਈ ਵਾਰੀ ਸਕੂਲ ਬੱਚਿਆਂ ਦੇ ਉਹ ਪੁਲ ਦੇ ਦੂਜੇ ਪਾਸੇ ਹੁੰਦੇ ਨੇ, ਘਰ ਇੱਧਰ ਹੁੰਦੇ ਨੇ, ਤਾਂ ਕਾਫੀ ਆਉਣਾ ਜਾਣਾ ਦੁਸ਼ਵਾਰੀਆਂ ਭਰਿਆ ਹੋ ਜਾਂਦਾ। ਸੋ ਇਹ ਸਮੇਂ ਦੀ ਮੰਗ ਹੈ ਕਿ ਸ਼ਾਨਦਾਰ ਲੇਟੈਸਟ ਟੈਕਨੋਲੋਜੀ ਦੀ ਇੰਜੀਨੀਅਰਿੰਗ ਦੇ ਨਾਲ ਅਸੀਂ ਸ਼ਹਿਰਾਂ ਦਾ ਵਿਕਾਸ ਕਰੀਏ। ਸੋ ਪੈਂਤੀ ਸਾਲ ਪੁਰਾਣਾ ਇਹ ਪੁਲ ਸੀਗਾ, ਤੇਈ ਫੁੱਟ ਦੀ ਇਹਦੀ ਜਿਹੜੀ ਕੈਰੇਜ ਵੇ ਸੀਗੀ ਤੇ ਸਰਵਿਸ ਰੋਡ ਦੀ ਚੌੜਾਈ ਘੱਟ ਹੋਣ ਕਰਕੇ ਮੌਜੂਦਾ ਟ੍ਰੈਫਿਕ ਦੇ ਯੋਗ ਨਹੀਂ ਰਿਹਾ ਸੀਗਾ, ਅਪਡੇਟ ਨਹੀਂ ਰਿਹਾ ਸੀਗਾ। ਸੋ ਬਰਸਾਤਾਂ ਦੇ ਮੌਕੇ ਤੇ ਇਹ ਬੰਦ ਵੀ ਕਰਨਾ ਪੈਂਦਾ ਸੀ ਰਿਪੇਅਰ ਵਾਸਤੇ। ਸੋ ਅਠੱਤੀ ਪੁਆਇੰਟ ਜ਼ੀਰੋ ਅੱਠ ਕਰੋੜ, ਯਾਨੀ ਕਿ ਅਠੱਤੀ ਕਰੋੜ ਅੱਠ ਲੱਖ ਰੁਪਏ ਦੀ ਲਾਗਤ ਨਾਲ ਇਹ ਲਗਭਗ ਇੱਕ ਕਿਲੋਮੀਟਰ ਦੀ ਥੋੜ੍ਹੀ ਜਿਹੀ ਘੱਟ ਹੈ, ਇੱਕ ਕਿਲੋਮੀਟਰ ਤੋਂ ਇੱਕ ਕਿਲੋਮੀਟਰ ਦੀ ਚੌੜਾਈ ਦਾ ਇਹ ਲੰਬਾਈ ਦਾ ਪੁਲ ਹੈ ਤੇ ਤੇਈ ਫੁੱਟ ਤੋਂ ਵਧਾ ਕੇ ਚੌਂਤੀ ਪੁਆਇੰਟ ਪੰਜ ਫੁੱਟ ਦੀ ਚੌੜਾਈ ਕੀਤੀ ਹੈ। ਸੋ ਇਹਦੇ ਪੁਲ ਦੇ ਹੇਠਾਂ, ਕਿਉਂਕਿ ਅੱਜ ਕੱਲ੍ਹ ਇਸ ਤਰ੍ਹਾਂ ਦੀ ਟੈਕਨੋਲੋਜੀ ਆ ਗਈ ਕਿ ਪੁਲ ਦੇ ਥੱਲੇ ਵਾਲਾ ਜਿਹੜਾ ਹਿੱਸਾ ਹੈ ਉਹਨੂੰ ਵੀ ਇਸਤੇਮਾਲ ਵਧੀਆ ਤਰੀਕੇ ਨਾਲ ਕੀਤਾ ਜਾਂਦਾ। ਸੋ ਸਪੋਰਟਸ ਨਾਲ ਸੰਬੰਧਿਤ ground, skating, basketball court, walking track, so gym space ਵਾਸਤੇ ਵੀ ਉਹਨੂੰ ਇਸਤੇਮਾਲ ਕਰਾਂਗੇ। ਤੇ ਗਿਆਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਇਹਦੀ ਉਸਾਰੀ ਦਾ ਕੰਮ ਸ਼ੁਰੂ ਹੋਇਆ ਸੀਗਾ। ਵੈਸੇ ਤਾਂ ਚੱਲ ਪਿਆ, ਮੈਂ ਇਹ ਕਹਿਤਾ ਸੀਗਾ ਕਿ ਜ਼ਰੂਰੀ ਨਹੀਂ ਕਿ ਜੇ ਮੈਂ ਨਾ ਆ ਸਕਾਂ ਤਾਂ ਆਪਾਂ ਪੁਲ ਨਹੀਂ ਚਲਾਉਣਾ। ਸੋ ਰਸਮੀ ਤੌਰ ਤੇ ਅੱਜ ਉਦਘਾਟਨ ਹੈ ਤੇ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ, ਜਿਹੜੇ ਵੀ ਇਸ ਇਲਾਕੇ ਦੇ ਲੋਕ ਜਿਹੜੇ ਇਸ ਪੁਲ ਤੋਂ ਫਾਇਦਾ ਲੈਣਗੇ, ਮੈਂ ਮੁਬਾਰਕਾਂ ਦਿੰਦਾ। ਇੱਕ ਹੋਰ ਪੁਲ ਹੈ ਜਿਹਦੀ ਅੱਜ ਰਸਮੀ ਤੌਰ ਤੇ ਪ੍ਰਵਾਨਗੀ ਦਿੱਤੀ ਜਾ ਰਹੀ ਹੈ। ਬਠਿੰਡਾ ਫਿਰੋਜ਼ਪੁਰ ਲਾਈਨ ਤੇ ਜਨਤਾ ਨਗਰ ਵਾਲੀ ਜਗ੍ਹਾ ਤੇ ਅੰਡਰਬ੍ਰਿਜ ਵੀ ਬਣਿਆ ਹੋਇਆ ਤੇ ਇਹ ਬਠਿੰਡਾ ਗੋਨਿਆਣਾ ਰੋਡ ਤੇ ਬਾਦਲ ਘੁੱਦਾ ਰੋਡ ਨੂੰ ਵੀ ਆਪਸ ਦੇ ਵਿੱਚ ਜਿਹੜਾ ਜੋੜਦਾ। ਸੋ ਪੰਜਾਹ ਕਰੋੜ ਛਿਆਸੀ ਲੱਖ ਰੁਪਈਆ ਉਹਦੇ ਵਾਸਤੇ ਪ੍ਰਵਾਨਗੀ ਦੇ ਦਿੱਤੀ ਗਈ ਹੈ ਤੇ ਉਹ ਵੀ ਬੜੀ ਜਲਦੀ ਜਿਹੜਾ ਉਹ ਸਾਰੀਆਂ ਐਨ ਓ ਸੀਜ਼ ਵਗੈਰਾ ਹੋ ਜਾਣਗੀਆਂ ਤੇ ਟੈਂਡਰ ਵਗੈਰਾ ਦਾ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਉਹ ਵੀ ਹੁਣ ਆਮ ਲੋਕਾਂ ਵਾਸਤੇ ਬੜੀ ਜਲਦੀ ਖੁੱਲ੍ਹ ਜਾਊਗਾ ਤਾਂ ਕਿ ਆਪਣੇ ਇੱਕ ਦੂਜੇ ਦੇ ਸ਼ਹਿਰ ਦੇ ਵਿੱਚ ਵਪਾਰ ਦੇ ਜਾਂ ਕੋਈ ਆਉਣ ਜਾਣ ਦੇ ਆਵਾਜਾਈ ਦੇ ਸਾਧਨਾਂ ਨੂੰ ਹੋਰ ਰਫ਼ਤਾਰ ਮਿਲੇ। ਸੋ ਮੈਂ ਸਾਰੇ ਜਿੰਨੇ ਵੀ ਬਠਿੰਡਾ ਪੁਲਿਸ ਪ੍ਰਸ਼ਾਸਨ, ਬਠਿੰਡਾ ਦਾ ਜਿਹੜਾ ਸਿਵਲ ਪ੍ਰਸ਼ਾਸਨ, ਜਿੰਨੇ ਵੀ ਇੰਜੀਨੀਅਰ ਸਾਹਿਬਾਨ ਨੇ ਇਹਦੇ ਵਿੱਚ ਕੰਮ ਕੀਤਾ, ਜਿੰਨੇ ਵੀ ਇਸ ਪੁਲ ਨੂੰ ਬਣਾਉਣ ਦੇ ਵਿੱਚ ਪਰਦੇ ਦੇ ਪਿੱਛੇ ਜਿਨ੍ਹਾਂ ਦਾ ਵੀ ਯੋਗਦਾਨ ਹੈ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਤੇ ਅੱਜ ਇੱਕ ਲਾਇਬ੍ਰੇਰੀ ਦਾ ਵੀ ਉਦਘਾਟਨ ਹੈ, ਜਿੱਥੇ ਜਿਹੜੀਆਂ ਮੁਕਾਬਲੇ ਦੀਆਂ ਪ੍ਰੀਖਿਆਵਾਂ ਨੇ ਉਹਨਾਂ ਦੀ ਤਿਆਰੀ ਕਰਾਈ ਜਾਊਗੀ, ਕਿਉਂਕਿ ਜ਼ਮਾਨਾ ਕੰਪੀਟੀਸ਼ਨ ਦਾ ਹੋ ਗਿਆ ਤੇ ਹੁਣ ਆਪਾਂ ਨੂੰ ਪੜ੍ਹਾਈ ਦੇ ਵਿੱਚ ਜੇ ਅਪਡੇਟ ਨਹੀਂ ਰਵਾਂਗੇ ਤਾਂ ਪਿੱਛੇ ਰਹਿ ਜਾਂਗੇ। ਸੋ ਲਾਇਬ੍ਰੇਰੀਆਂ ਪੂਰੇ ਪੰਜਾਬ ਦੇ ਵਿੱਚ ਅਸੀਂ ਬਣਾ ਰਹੇ ਹਾਂ। ਉਹ ਲਾਇਬ੍ਰੇਰੀਆਂ ਜਿਹੜੀਆਂ ਉਹਦੇ ਵਿੱਚ ਸਿਲੇਬਸ ਦੀਆਂ ਕਿਤਾਬਾਂ ਵੀ ਰੱਖੀਆਂ ਜਾਂਦੀਆਂ ਨੇ। ਉੱਥੇ ਵੀ ਅੱਜ ਮੈਂ ਬੱਚਿਆਂ ਨੂੰ ਇਸ ਤੋਂ ਬਾਅਦ ਮਿਲੂੰਗਾ ਤੇ ਉਹੀ ਬੱਚੇ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਦੇਣਗੇ, ਉਹੀ ਆਪਣੇ ਜੂਨੀਅਰਸ ਨੂੰ ਵੀ ਨਾਲ ਨਾਲ ਪੜ੍ਹਾਉਣਗੇ। ਸੋ ਇੱਕ ਲੇਟੈਸਟ ਟੈਕਨੀਕ ਹੈ ਜਿਹੜੀ ਸਟੱਡੀ ਦੀ, ਉਹ ਵੀ ਇਸਤੇਮਾਲ ਕੀਤੀ ਜਾਊਗੀ ਤਾਂ ਕਿ ਇਹ ਇਲਾਕਾ ਜਿਹੜਾ ਉਹ ਪੜ੍ਹਾਈ ਪੱਖੋਂ ਵੀ, ਵਿਕਾਸ ਪੱਖੋਂ ਵੀ ਕਿਸੇ ਪੱਖੋਂ ਘੱਟ ਨਹੀਂ ਹੈਗਾ। ਵੈਸੇ ਪਹਿਲਾਂ ਇੱਕ ਮਿੱਥ ਬਣੀ ਹੋਈ ਸੀਗੀ ਇਲਾਕੇ ਬਾਰੇ, ਸੰਗਰੂਰ, ਮਾਨਸਾ, ਬਠਿੰਡਾ, ਕਿ ਪਤਾ ਨਹੀਂ ਸ਼ਾਇਦ ਟੇਲਾਂ ਤੇ ਰਹਿ ਗਏ ਜਾਂ ਪਿੱਛੇ ਰਹਿ ਗਏ, ਪਰ ਪ੍ਰਮਾਤਮਾ ਹਰੇਕ ਨੂੰ ਇੱਕੋ ਜਿਹਾ ਬਣਾ ਕੇ ਭੇਜਦਾ। ਬਸ ਲੋੜ ਇਹ ਹੈ ਕਿ ਅਸੀਂ ਆਪਣੇ ਸਕੂਲਾਂ ਨੂੰ ਕਿੰਨਾ ਅਪਡੇਟ ਕਰਦੇ ਹਾਂ, ਕਿੰਨਾ ਅਪਗ੍ਰੇਡ ਕਰਦੇ ਹਾਂ, ਸਾਡੇ ਟੀਚਰਸ ਜਿਹੜੇ ਨੇ ਉਹ ਕਿੰਨੇ ਕੁ ਅਪਗ੍ਰੇਡਡ ਨੇ, ਜਿਨ੍ਹਾਂ ਨੇ ਆਉਣ ਵਾਲੇ ਫਿਊਚਰ ਵਾਸਤੇ ਜਿਹੜੇ ਕੰਪੀਟੀਸ਼ਨ ਵਾਸਤੇ ਵੀ ਬੱਚੇ ਤੇ ਕੰਪੀਟੀਸ਼ਨ ਪਾਸ ਕਰਨ ਵਾਲੇ ਵੀ ਜਿਹੜੇ ਬੱਚੇ ਜਿਹੜੇ ਇੱਥੋਂ ਨਿਕਲ ਕੇ ਜਾਣਗੇ ਦੇਸ਼ ਦੇ ਵਿੱਚ ਅਲੱਗ-ਅਲੱਗ ਵੱਡੇ ਵੱਡੇ ਅਹੁਦਿਆਂ ਤੇ ਪੰਜਾਬ ਸਟੇਟ ਦੇ ਵਿੱਚ, ਉਹ ਆਪਣੀਆਂ ਸੇਵਾਵਾਂ ਨਿਭਾਉਣਗੇ। ਸੋ ਕਿਸੇ ਗੱਲੋਂ ਘੱਟ ਨਹੀਂ ਜਿਹੜਾ ਆਂਕਿਆ ਜਾਣਾ ਚਾਹੀਦਾ ਕਿਸੇ ਵੀ ਕਸਬੇ ਨੂੰ ਜਾਂ ਕਿਸੇ ਵੀ ਇਲਾਕੇ ਨੂੰ। ਸੋ ਇਸ ਕਰਕੇ ਅੱਜ ਕਾਫੀ ਦੇਰ ਬਾਅਦ ਬਠਿੰਡੇ, ਜਦੋਂ ਲਾਸਟ ਟਾਈਮ ਆਏ ਸੀਗੇ ਉਦੋਂ ਵੀ ਇੱਕ ਜਿਹੜਾ ਐਡੀਟੋਰੀਅਮ ਦਾ ਉਦਘਾਟਨ ਕੀਤਾ ਸੀਗਾ, ਜਿਹਦੇ ਵਿੱਚ ਬੜੇ ਸ਼ਾਨਦਾਰ ਪ੍ਰੋਗਰਾਮ ਵੀ ਹੁੰਦੇ ਨੇ, ਬਹੁਤ ਸਾਰਾ ਕੋਈ ਕਿਸੇ ਦੀ ਸਾਹਿਤਿਕ ਸਰਗਰਮੀਆਂ ਵੀ ਹੁੰਦੀਆਂ, ਨਾਲ ਨਾਲ ਵਪਾਰਕ ਸਰਗਰਮੀਆਂ ਵਾਸਤੇ ਕਾਨਫਰੰਸਾਂ, ਉਹਦੇ ਵਾਸਤੇ ਵੀ ਬੜਾ ਸ਼ਾਨਦਾਰ ਇੱਕ ਅਪਗ੍ਰੇਡਡ ਆਡੀਟੋਰੀਅਮ ਹੈ। ਸੋ ਜਦੋਂ ਵੀ ਬਠਿੰਡੇ ਵਾਲਿਆਂ ਨੂੰ ਅਸੀਂ ਆਵਾਜ਼ ਮਾਰੀ ਹੈ ਤਾਂ ਉਹਨਾਂ ਨੇ ਦੁੱਗਣੇ ਤਿੱਗਣੇ ਪਿਆਰ ਸਹਿਤ ਸਾਨੂੰ ਨਵਾਜਿਆ।
ਤੇ ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਬਠਿੰਡੇ ਸ਼ਹਿਰ ਦਾ ਜਿਹੜਾ ਮੈਨੂੰ ਦੇ ਦੇ ਆ ਫੜਾ ਦਿਓ, ਇੱਥੋਂ ਫੜਾ ਦਿਓ, ਆ ਫੜ ਲਿਓ, ਫੋਨ ਨੰਬਰ ਲਿਖ ਦਿਓ ਇਹਦੇ ਤੇ, ਫੋਨ ਨੰਬਰ ਲਿਖ, ਜੇ ਕਿਸੇ ਨੇ ਕੋਈ ਕਾਗਜ਼ ਦੇਣਾ ਕੋਈ ਗੱਲ ਨਹੀਂ, ਪਰ ਫੋਨ ਨੰਬਰ ਜ਼ਰੂਰ ਲਿਖ ਦਿਓ ਤਾਂ ਕਿ ਕੋਈ ਪੁੱਛਣਾ ਪੈ ਜੇ ਕੁਛ ਤਾਂ ਤੁਹਾਨੂੰ ਇੱਥੋਂ ਫੋਨ ਆ ਜਾਊਗਾ ਤੁਹਾਨੂੰ। ਕੋਈ ਗੱਲ ਨਹੀਂ, ਫੜਾ ਦਿਓ, ਫੋਨ ਨੰਬਰ ਜ਼ਰੂਰ ਲੈ ਲਿਓ ਨਾਲ, ਕੋਈ ਗੱਲ ਨਹੀਂ, ਲੈ ਲਓ। ਸੋ ਅੱਜ ਇਸ ਤੋਂ ਬਾਅਦ ਮੈਂ ਨਰੂਆਣੇ ਜਾਣਾ, ਜਿੱਥੇ ਲੋਕ ਮਿਲਣੀ ਆ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ, ਪੰਚ ਸਰਪੰਚ ਸਾਹਿਬਾਨਾਂ ਨੂੰ, ਮੋਹਤਬਰ ਸੱਜਣਾਂ ਨੂੰ ਮਿਲਾਂਗੇ। ਇਸ ਤਰ੍ਹਾਂ ਦੇ ਪ੍ਰੋਗਰਾਮ ਅਸੀਂ ਪੂਰੇ ਪੰਜਾਬ 'ਚ ਕਰਦੇ ਰਹਿੰਦੇ ਹਾਂ, ਕਿਉਂਕਿ ਜਦੋਂ ਲੋਕਾਂ ਨਾਲ ਸਿੱਧਾ ਸੰਪਰਕ ਹੁੰਦਾ ਹੈ, ਕੋਈ ਗ੍ਰੀਵੈਂਸਸ ਵੀ ਨੇ, ਕੋਈ ਸ਼ਿਕਾਇਤਾਂ ਸ਼ਿਕਵੇ ਵੀ ਨੇ, ਉਹ ਵੀ ਮੌਕੇ ਤੇ ਹੀ ਸੁਣੇ ਵੀ ਜਾ ਸਕਦੇ ਨੇ, ਦੂਰ ਵੀ ਕੀਤੇ ਜਾ ਸਕਦੇ ਨੇ। ਨਾਲ ਆਫੀਸਰ ਸਾਹਿਬਾਨ ਸਾਰੇ ਬੈਠੇ ਹੁੰਦੇ ਆ। ਸੋ ਅੱਜ ਨਰੂਆਣੇ ਮੈਂ ਇਸ ਤੋਂ ਬਾਅਦ ਲਾਇਬ੍ਰੇਰੀ, ਲਾਇਬ੍ਰੇਰੀ ਤੋਂ ਬਾਅਦ ਨਰੂਆਣਾ ਜਾ ਕੇ ਬਠਿੰਡੇ ਦੇ ਇਲਾਕੇ ਦਾ ਅੱਜ ਦੌਰਾ। ਇਸ ਤੋਂ ਬਾਅਦ ਚੌਦਾਂ ਤਰੀਕ ਨੂੰ ਮੁਕਤਸਰ ਸਾਹਿਬ ਵਿਖੇ ਮਾਘੀ ਦੇ ਮੇਲੇ ਤੇ ਆਵਾਂਗੇ ਔਰ ਚਾਲੀ ਮੁਕਤਿਆਂ ਦੀ ਧਰਤੀ, ਉੱਥੇ ਵੀ ਨਤਮਸਤਕ ਹੋਵਾਂਗੇ, ਆਸ਼ੀਰਵਾਦ ਲਵਾਂਗੇ। ਪ੍ਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ, ਜਿਸ ਜ਼ਿੰਮੇਵਾਰੀ ਨੂੰ ਨਿਭਾਉਣ ਲੱਗੇ ਹੋਏ ਆ ਉਹਨੂੰ ਉਸ ਜ਼ਿੰਮੇਵਾਰੀ ਨੂੰ ਹੋਰ ਤਨਦੇਹੀ ਨਾਲ ਨਿਭਾਉਣ ਦਾ ਬਲ ਬਖਸ਼ੇ ਪ੍ਰਮਾਤਮਾ। ਮੈਂ ਮਾਫੀ ਚਾਹੁੰਦਾ ਕਿ ਮੌਸਮ ਦੀ ਖਰਾਬੀ ਕਰਕੇ ਥੋੜ੍ਹਾ ਜਿਹਾ ਪ੍ਰੋਗਰਾਮ ਲੇਟ ਹੋ ਗਿਆ, ਪਰ ਕੋਈ ਗੱਲ ਨਹੀਂ, ਕੋਈ ਇਸ ਤਰ੍ਹਾਂ ਦਾ ਕਾਹਲੀ ਵਾਲਾ ਜਾਂ ਕੋਈ ਕੋਈ ਪ੍ਰੋਗਰਾਮ ਦੋ ਤਿੰਨ ਹੀ ਰੱਖੇ ਸੀਗੇ, ਤਾਂ ਅਸੀਂ ਉਹ ਦੋਨੇ ਤਿੰਨ ਪ੍ਰੋਗਰਾਮ ਜਿਹੜੇ ਨੇ ਅਟੈਂਡ ਕਰਾਂਗੇ। ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਠਿੰਡੇ ਦੀ ਤਰੱਕੀ ਵਾਸਤੇ ਹੋਰ ਨਵੇਂ ਰਸਤੇ ਖੁੱਲਣਗੇ ਔਰ ਲੋਕਾਂ ਨੂੰ ਪੁੱਛ-ਪੁੱਛ ਕੇ ਖੁੱਲਣਗੇ, ਭਾਵੇਂ ਉਹ ਛੋਟਾ ਵਪਾਰੀ ਹੈ, ਭਾਵੇਂ ਦੁਕਾਨਦਾਰ ਹੈ, ਭਾਵੇਂ ਉਹ ਕਿਸਾਨ ਨੇ, ਭਾਵੇਂ ਉਹ ਟਰਾਂਸਪੋਰਟਰ ਨੇ, ਭਾਵੇਂ ਜਿਸ ਮਰਜ਼ੀ ਵਰਗ ਨੂੰ ਮੁਲਾਜ਼ਮ ਨੇ, ਜਿਸ ਮਰਜ਼ੀ ਵਰਗ ਨੂੰ ਰਿਪਰੈਜ਼ੈਂਟ ਕਰਦੇ ਨੇ ਜਾਂ ਸੰਬੰਧ ਰੱਖਦੇ ਨੇ, ਪੰਜਾਬ ਸਰਕਾਰ ਵੱਲੋਂ ਹਮੇਸ਼ਾ ਹਰ ਇੱਕ ਦੀ ਤਰੱਕੀ ਲਈ ਦੁਆਵਾਂ ਤੇ ਤਰੱਕੀ ਲਈ ਜਿਹੜੀਆਂ ਪਾਲਿਸੀਜ਼ ਬਣਾਈਆਂ ਜਾਂਦੀਆਂ ਨੇ ਪਾਰਦਰਸ਼ੀ ਤਰੀਕੇ ਨਾਲ। ਤੇ ਮੈਂ ਇੱਕ ਵਾਰੀ ਫੇਰ ਬਠਿੰਡੇ ਦੇ ਸ਼ਹਿਰ ਦੇ ਆਲੇ ਦੁਆਲੇ ਦੇ ਕਸਬਿਆਂ ਦੇ ਸਾਰੇ ਜਿੰਨੇ ਵੀ, ਚਾਹੇ ਉਹ ਪਾਰਟੀ ਨਾਲ ਸੰਬੰਧਿਤ ਨੇ, ਨਹੀਂ ਵੀ ਹੈਗੇ ਸੰਬੰਧਿਤ, ਭਾਵੇਂ ਜਿੰਨੇ ਵੀ ਮਾਵਾਂ ਭੈਣਾਂ ਖਾਸ ਤੌਰ ਤੇ ਮੈਨੂੰ ਨਜ਼ਰ ਆ ਰਹੀਆਂ ਠੰਡ ਦੇ ਵਿੱਚ, ਠੰਡ ਦੇ ਬਾਵਜੂਦ ਇੱਥੇ ਆਏ ਹੋ ਤੁਸੀਂ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਤੁਹਾਨੂੰ ਮਾਣ ਸਤਿਕਾਰ। ਔਰ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਸਾਰਿਆਂ ਦੇ ਘਰਾਂ 'ਚ ਤੰਦਰੁਸਤੀਆਂ ਰਹਿਣ, ਨਵਾਂ ਸਾਲ ਜਿਹੜਾ ਉਹ ਨਵੀਆਂ ਲੋਆਂ, ਨਵੀਆਂ ਰੋਸ਼ਨੀਆਂ ਲੈ ਕੇ ਆਵੇ। ਔਰ ਲੋਹੜੀ ਦਾ ਤਿਉਹਾਰ ਵੈਸੇ ਵੀ ਈਸ਼ਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਜਿੰਨੀਆਂ ਵੀ ਸਮਾਜ ਦੇ ਵਿੱਚ ਕੁਰੀਤੀਆਂ ਨੇ ਉਹਨਾਂ ਨੂੰ ਆਪਾਂ ਖਤਮ ਕਰੀਏ ਮਿਲ ਕੇ ਰਲ ਕੇ, ਤਾਂ ਕਿ ਆਪਾਂ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਨਾਲ ਬਸ ਸਕੀਏ, ਸਾਰੀ ਦੁਨੀਆ 'ਚ ਸੁੱਖ ਸ਼ਾਂਤੀ ਦੀ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਜੀ।
ਕੈਮਰਾ ਚੱਕ ਲੈ, ਕੈਮਰਾ ਚੱਕ ਲੈ।